ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠਿ ਮਹਲਾ ਨਾਵਾ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਰਹਾਉ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹੈ ਨਿਆਰੋ, ਨਾਹਿ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ। ਕਾਮ ਕ੍ਰੋਧ ਜਿਹ ਪਰਸੈ ਨਾਹਨ, ਤਿਹ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜਿਹ ਨਰ ਕਉ ਕੀਨੀ, ਤਿਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਗੁਰ ਕਿਰਪਾ ਜਿਹ ਨਰ ਕਉ ਕੀਨੀ, ਤਿਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਛਲ ਕਰੁਣਾ ਨਿਧਾਨ, ਹਾਜ਼ਰਾ ਹਜ਼ੂਰ ਜ਼ਾਹਰਾ ਜਹੂਰ, ਸਰਬ ਕਲਾ ਭਰਪੂਰ ਵਾਲੀਏ ਕੁਲ ਆਲਮ, ਸਰਬ ਕਾਇਨਾਤ ਦੇ ਮਾਲਕ, ਜੁਗ ਜੁਗ ਅਟਲ, ਚਵਰ ਛਤਰ ਤਖਤਾਂ ਦੇ ਮਾਲਕ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸਾਹਿਬ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀ, ਆਪ ਜੀ ਵਡਭਾਗੇ ਹੋ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ ਅੰਮ੍ਰਿਤ ਵੇਲੇ ਜੋ ਸਤਿਗੁਰੂ ਪਾਤਸ਼ਾਹ ਜੀ ਨੇ ਸਾਨੂੰ ਉੱਤਮ ਕਰਕੇ ਰਹਿਤ ਮਰਯਾਦਾ ਦੱਸਣੀ ਕੀਤੀ ਹੈ ਅੰਮ੍ਰਿਤ ਵੇਲੇ ਦੀ। ਸੋ ਆਪ ਸਾਰੀਆਂ ਸੰਗਤਾਂ ਅੰਮ੍ਰਿਤ ਵੇਲੇ ਦੇ ਸਮੇਂ ਦੀ ਗੁਰੂ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਅੰਦਰ ਜੁੜ ਬੈਠ ਕਰਕੇ ਗੁਰਬਾਣੀ ਦਾ, ਅੰਮ੍ਰਿਤ ਬਾਣੀ ਦਾ ਰਸ ਮਾਣ ਰਹੇ ਹੋ। ਅੰਮ੍ਰਿਤ ਵੇਲੇ ਦੀ ਬੇਅੰਤ ਵਡਿਆਈ ਹੈ। ਸਤਿਗੁਰੂ ਕਹਿੰਦੇ ਜਿਹੜਾ ਅੰਮ੍ਰਿਤ ਵੇਲੇ ਦਾ ਬੀਜ ਬੀਜਦਾ ਹੈ ਨਾ, ਉਹਨੂੰ ਫਿਰ ਕਦੀ ਤੋਟਾ ਨਹੀਂ ਆਉਂਦਾ। ਅੰਮ੍ਰਿਤ ਵੇਲੇ ਬਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੈ ਨਾਹੀ। ਬਾਣੀ ਪੜ੍ਹਨੀ ਹਰ ਵੇਲੇ ਹਰ ਸਮੇਂ ਮੁਬਾਰਕ ਹੈ, ਪਰ ਜੇਕਰ ਬਾਣੀ ਵੀ ਪੜ੍ਹੀਏ, ਗੁਰੂ ਕੇ ਬਚਨਾਂ ਨੂੰ ਵੀ ਪੜ੍ਹੀਏ ਤੇ ਉਸ ਢੰਗ ਦੇ ਨਾਲ, ਉਸ ਸਮੇਂ, ਉਸ ਮਰਯਾਦਾ ਦੇ ਨਾਲ ਪੜ੍ਹੀਏ ਜਿਹੜੀ ਗੁਰੂ ਪਾਤਸ਼ਾਹ ਜੀ ਨੇ ਦੱਸੀ ਹੈ, ਤਾਂ ਉਹ ਫਿਰ ਹੋਰ ਆਨੰਦ ਬਣਦਾ। ਸੋ ਸਤਿਗੁਰੂ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਸਮਾਂ ਬਖਸ਼ਿਸ਼ ਕੀਤਾ। ਆਪ ਜੀਆਂ ਨੇ ਅੰਮ੍ਰਿਤਮਈ ਗੁਰਬਾਣੀ ਦੇ ਸ਼ਬਦ ਦਾ ਪਾਠ ਸਰਵਣ ਕੀਤਾ ਹੈ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਸਾਹਿਬਾਂ ਦੇ ਪਾਵਨ ਬਾਣੀ ਦੀ ਵਿਚਾਰ ਆਪ ਜੀ ਸਰਵਣ ਕਰ ਰਹੇ ਹੋ।
ਆਓ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਗੁਰੂ ਚਰਨਾਂ 'ਚ ਹਾਜ਼ਰੀ ਲਵਾਈਏ। ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ। ਇੱਕ ਵਾਰੀ ਫੇਰ ਆਖੋ ਜੀ ਸਤਨਾਮ ਸ੍ਰੀ ਸਾਹਿਬ ਜੀ। ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਨਾਵਾ। ਮਹੱਲਾ ਨੌਵਾਂ, ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ। ਸੋਰਠ ਰਾਗ ਦੇ ਅੰਦਰ, ਸੋਰਠ ਰਾਗ ਦੀ ਸੁਰਾਂ ਦੇ ਵਿੱਚ ਪਾਤਸ਼ਾਹ ਜੀ ਪਾਵਨ ਮੁਖਾਰਬਿੰਦ ਤੋਂ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ। ਸਤਿਗੁਰੂ ਕਹਿੰਦੇ ਇਸ ਸੰਸਾਰ ਦੇ ਵਿੱਚ ਜੀਵ ਦੇ ਉੱਤੇ ਦੁੱਖ ਵੀ ਆਉਂਦਾ ਹੈ ਤੇ ਸੁੱਖ ਵੀ ਆਉਂਦਾ। ਕਦੀ ਇਹ ਨਹੀਂ ਹੋ ਸਕਦਾ ਵੀ ਹਰ ਕਿਸੇ ਤੇ ਸਦਾ ਸੁੱਖ ਹੀ ਰਿਹਾ ਹੋਵੇ ਤੇ ਇਹ ਵੀ ਨਹੀਂ ਹੋ ਸਕਦਾ ਹਰ ਕਿਸੇ ਤੇ ਦੁੱਖ ਹੀ ਰਿਹਾ ਹੋਵੇ। ਘਾਟਾ ਵਾਧਾ ਜ਼ਰੂਰ ਕਰਮਾਂ ਅਨੁਸਾਰ ਹੁੰਦਾ ਹੈ। ਤੇ ਸਤਿਗੁਰੂ ਪਾਤਸ਼ਾਹ ਜੀ ਦੀ ਬਾਣੀ ਕਹਿੰਦੀ ਹੈ ਵੀ ਜਿਹੜੇ ਦੁੱਖ ਸੁੱਖ ਨੇ ਨਾ, ਇਹ ਦੋ ਕੱਪੜੇ ਨੇ। ਜਿਸ ਤਰ੍ਹਾਂ ਮੈਲਾ ਬਸਤਰ ਲਾਹ ਕੇ ਤੇ ਚੰਗਾ ਬਸਤਰ ਪਹਿਨ ਲਈਏ, ਜਿਸ ਤਰ੍ਹਾਂ ਮਨੁੱਖ ਬਸਤਰ ਬਦਲਦਾ ਹੈ, ਕੱਪੜੇ ਬਦਲਦਾ ਹੈ ਤਨ ਤੋਂ, ਇਸੇ ਤਰ੍ਹਾਂ ਇਹ ਸਾਧ ਸੰਗਤ ਜੀ ਦੁੱਖ ਤੇ ਸੁੱਖ ਇਹ ਇੱਕ ਤਰ੍ਹਾਂ ਦੇ ਕੱਪੜੇ ਨੇ। ਕਦੀ ਦੁੱਖ ਵਾਲਾ ਲਹਿ ਜਾਂਦਾ ਹੈ, ਸੁੱਖ ਵਾਲਾ ਪੈ ਜਾਂਦਾ ਹੈ, ਤੇ ਸੁੱਖ ਵਾਲਾ ਲਹਿ ਜਾਂਦਾ ਹੈ, ਦੁੱਖ ਵਾਲਾ ਪੈ ਜਾਂਦਾ ਹੈ। ਹੁਣ ਸਤਿਗੁਰੂ ਪਾਤਸ਼ਾਹ ਜੀ ਨੇ ਸਾਡੇ ਉੱਤੇ ਵੱਡੀ ਬਖਸ਼ਿਸ਼ ਕੀ ਕੀਤੀ? ਸਤਿਗੁਰੂ ਪਾਤਸ਼ਾਹ ਜੀ ਨੂੰ ਜੇ ਪੁੱਛੀਏ ਵੀ ਸਤਿਗੁਰੂ ਕੀ ਦੁੱਖ ਨਹੀਂ ਆਉਣਗੇ ਸਾਡੇ ਤੇ ਜੇ ਆਪ ਜੀ ਦੀ ਸ਼ਰਨ ਚਾਹਾਂਗੇ? ਸਤਿਗੁਰੂ ਪਾਤਸ਼ਾਹ ਜੀ ਨੇ ਕਿਹਾ ਇਸ ਤਰ੍ਹਾਂ ਨਹੀਂ, ਦੁੱਖ ਸੁੱਖ ਤੇ ਆਉਣੇ ਹੀ ਆਉਣੇ ਨੇ। ਇਹ ਜੋ ਪਰਮਾਤਮਾ ਵੱਲੋਂ ਜਿਹੜਾ ਨਿਯਮ ਹੈ, ਜੋ ਉਸ ਦੀ ਮਰਿਆਦਾ ਹੈ, ਜੋ ਉਸ ਦਾ ਹੁਕਮ ਹੈ, ਜੀਵ ਦੇ ਕੀਤੇ ਅਨੁਸਾਰ ਫਲ ਭੋਗਣਾ ਹੀ ਪੈਂਦਾ ਹੈ। ਜਿਹਾ ਬੀਜੈ ਸੋ ਲੁਣੈ। ਤੇ ਫਿਰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਪੁੱਛੀਏ ਵੀ ਸਤਿਗੁਰੂ ਫਿਰ ਇਹ ਦੁੱਖ ਜਿਹੜੇ ਆਉਣੇ ਨੇ, ਇਹ ਤੇ ਆਉਣੇ ਹੀ ਆਉਣੇ ਨੇ। ਫਿਰ ਆਪ ਜੀ ਦੀ ਸ਼ਰਨ 'ਚ ਸ਼ਬਦ ਦੀ ਕਮਾਈ ਦਾ ਕੀ ਲਾਭ ਹੈ? ਅਵਸਥਾ ਬਦਲਣ ਤੋਂ ਕੀ ਲਾਭ ਮਿਲਦਾ ਹੈ? ਤੇ ਸਤਿਗੁਰੂ ਕਹਿੰਦੇ ਨੇ, ਸੰਸਾਰ ਦੇ ਵਿੱਚ ਜੀਵ ਤੇ ਜਦੋਂ ਦੁੱਖ ਆਉਂਦਾ ਹੈ, ਜਿਹੜਾ ਜੀਵ ਦੁੱਖ ਵਿੱਚ ਵੀ ਦੁੱਖ ਨਹੀਂ ਮੰਨਦਾ, ਆਉਂਦਾ ਸਾਰਿਆਂ ਤੇ ਹੈ, ਪਰ ਕੋਈ ਦੁੱਖ ਵਿੱਚ ਦੁੱਖ ਨਹੀਂ ਮੰਨਦਾ, ਕੋਈ ਸੁੱਖ ਵਿੱਚ ਵੀ ਦੁਖੀ ਹੈ। ਉਹਦਾ ਕਾਰਨ ਹੈ ਜਿਹੜਾ ਮਨ ਕਰਕੇ ਦੁਖੀ ਹੈ, ਜਿਹਦਾ ਅੰਦਰ ਸ਼ਾਂਤ ਨਹੀਂ, ਜਿਹਦੇ ਕੋਲ ਸਹਿਜ ਨਹੀਂ, ਆਤਮਿਕ ਅਡੋਲਤਾ ਨਹੀਂ, ਮਨ ਭਟਕ ਰਿਹਾ ਹੈ, ਭਟਕਦਾ ਫਿਰਦਾ ਹੈ, ਉਹਦੇ ਕੋਲ ਭਾਵੇਂ ਤਨ ਕਰਕੇ ਅਰੋਗ ਹੋਵੇ, ਭਾਵੇਂ ਧਨ ਕਰਕੇ ਧਨਾਢ ਹੋਵੇ, ਦੌਲਤਮੰਦ ਹੋਵੇ, ਭਾਵੇਂ ਉਹਦੀਆਂ ਵਡਿਆਈਆਂ ਹੋਣ, ਪਰ ਉਹ ਦੁਖੀ ਹੀ ਹੈ। ਤੇ ਜਿਹੜਾ ਜੀਵ ਭਾਵੇਂ ਸੀਸ ਤਿਆਰਾ ਚੱਲ ਰਿਹਾ ਹੈ, ਭਾਵੇਂ ਛਕਣ ਲਈ ਪ੍ਰਸ਼ਾਦਾ ਨਹੀਂ, ਭਾਵੇਂ ਸ਼ਹੀਦੀਆਂ ਹੋ ਰਹੀਆਂ ਨੇ, ਭਾਵੇਂ ਜੰਗਲਾਂ ਵਿੱਚ ਰਹਿਣਾ ਪੈ ਰਿਹਾ ਹੈ, ਜੈਸਾ ਸਮਾਂ ਆਇਆ, ਪਰ ਕਦੀ ਦੁੱਖ ਵਿੱਚ ਵੀ ਦੁੱਖ ਨਹੀਂ ਮੰਨਿਆ ਤੇ ਹਰ ਵਕਤ ਮੁਖ ਤੋਂ ਇਹੀ ਕੱਢਿਆ ਵੀ ਚੜ੍ਹਦੀ ਕਲਾ ਹੈ। ਇਹਦਾ ਭਾਵ ਹੈ ਵੀ ਜਿਹੜਾ ਦੁੱਖ ਵਿੱਚ ਵੀ ਦੁੱਖ ਨਹੀਂ ਮੰਨਦਾ। ਹੁਣ ਇਹ ਅਵਸਥਾ ਕਿਵੇਂ ਬਣੇਗੀ ਵੀ ਦੁੱਖ ਵਿੱਚ ਵੀ ਦੁੱਖ ਜਿਹੜਾ ਪੋ ਨਹੀਂ ਸਕਦਾ? ਕਹਿੰਦੇ ਦੁੱਖ ਆਉਂਦਾ ਤੇ ਜ਼ਰੂਰ ਹੈ, ਪਰ ਦੁੱਖ ਪੋ ਨਹੀਂ ਸਕਦਾ। ਅਗਲਾ ਬਚਨ ਕੀਤਾ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਸਤਿਗੁਰੂ ਕਹਿੰਦੇ ਨਾ ਤੇ ਦੁੱਖ ਵਿੱਚ ਦੁਖੀ ਹੁੰਦਾ ਹੈ, ਨਾ ਉਹਦਾ ਸੁੱਖ ਨਾਲ ਕੋਈ ਬਹੁਤਾ ਪਿਆਰ ਹੈ। ਜੇ ਕਹਿ ਦਈਏ ਵੀ ਜੇ ਦੁੱਖ ਨਹੀਂ ਤੇ ਫਿਰ ਸੁੱਖ ਉਹਦੇ ਤੇ ਬਹੁਤ ਆਉਂਦਾ ਹੋਵੇਗਾ, ਕਹਿੰਦੇ ਨਹੀਂ, ਸੁੱਖ ਨਾਲ ਵੀ ਬਹੁਤਾ ਪਿਆਰ ਨਹੀਂ। ਨਾ ਉਹਦੇ ਕੋਲ ਦੁੱਖ ਹੈ, ਨਾ ਉਹਦੇ ਕੋਲ ਸੁੱਖ ਹੈ। ਉਹਦੇ ਕੋਲ ਉਹ ਅਵਸਥਾ ਹੈ ਜਿੱਥੇ ਨਾ ਹਰਖ ਹੈ ਤੇ ਨਾ ਸੋਗ ਹੈ। ਸਤਿਗੁਰੂ ਕਹਿੰਦੇ ਜਿੱਥੇ ਐਸੀ ਅਵਸਥਾ ਬਣਦੀ ਏ ਤੇ ਜਨਮ ਨਾ ਮਰਨ ਰੋਗ ਸੋਗ ਨਾ ਹਰਖਾ, ਸਾਚ ਨਾਮ ਕੀ ਅੰਮ੍ਰਿਤ ਬਰਖਾ। ਜਦੋਂ ਸੱਚੇ ਨਾਮ ਦੀ ਵਰਖਾ ਹੁੰਦੀ ਏ, ਉਦੋਂ ਇਹ ਅਵਸਥਾ ਮਿਲਦੀ ਜਿੱਥੇ ਨਾ ਦੁੱਖ ਹੈ ਨਾ ਸੁੱਖ ਹੈ, ਜਿਸ ਨੂੰ ਤੁਰੀਆ ਅਵਸਥਾ ਕਿਹਾ ਜਾਂਦਾ ਹੈ ਜਾਂ ਚੌਥਾ ਪਦ ਕਹਿ ਦਿੱਤਾ ਜਾਂਦਾ ਹੈ, ਜਿੱਥੇ ਜਾ ਕੇ ਫੁਰਨਿਆਂ ਦਾ ਖਾਤਮਾ ਹੁੰਦਾ ਹੈ।
ਸਤਿਗੁਰੂ ਕਹਿੰਦੇ ਸੁੱਖ ਨਾਲ ਵੀ ਕੋਈ ਉਹਨਾਂ ਦਾ ਬਹੁਤਾ ਪਿਆਰ ਨਹੀਂ, ਨਾ ਉਹ ਕਿਸੇ ਤੋਂ ਡਰਦੇ ਨੇ, ਨਾ ਕਿਸੇ ਨੂੰ ਡਰਾਉਂਦੇ ਨੇ। ਕੰਚਨ ਮਾਟੀ ਮਾਨੇ, ਕਹਿਣ ਲੱਗੇ ਉਹਨਾਂ ਦੀ ਅਵਸਥਾ ਐਸੀ ਹੁੰਦੀ ਹੈ ਵੀ ਭਾਵੇਂ ਉਹਨਾਂ ਕੋਲ ਸੋਨਾ ਹੋਵੇ, ਕੀਮਤੀ ਤੋਂ ਕੀਮਤੀ ਪਦਾਰਥ ਹੋਵੇ, ਉਹਨਾਂ ਲਈ ਉਹ ਮਿੱਟੀ ਦੇ ਤੁਲ ਹੈ। ਉਹਨਾਂ ਲਈ ਕੀਮਤੀ ਕੀ ਹੈ? ਪਰਮੇਸ਼ਰ ਦਾ ਨਾਮ ਉਹਨਾਂ ਲਈ ਸਭ ਤੋਂ ਕੀਮਤੀ ਹੈ। ਜਿਹੜੇ ਦੁਨਿਆਵੀ ਹੀਰੇ ਜਵਾਹਰਾਤ ਅਸੀਂ ਦੇਖਦੇ ਹਾਂ, ਇਹ ਕੀਮਤੀ ਰਤਨ ਨੇ, ਇਹ ਪਾਤਸ਼ਾਹ ਕਹਿੰਦੇ ਉਹਨਾਂ ਲਈ ਮਿੱਟੀ ਦੇ ਤੁਲ ਨੇ, ਮਿੱਟੀ ਦੇ ਬਰਾਬਰ ਨੇ। ਰਹਾਓ ਠਹਿਰਾਓ ਦੇ ਕਰਕੇ ਸਤਿਗੁਰੂ ਜੀ ਬਚਨ ਕਰਦੇ, ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਕਹਿਣ ਲੱਗੇ ਨਾ ਹੀ ਉਹ ਕਿਸੇ ਦੀ ਨਿੰਦਿਆ ਕਰਦੇ ਨੇ, ਕਿਸੇ ਨੂੰ ਮਾੜਾ ਕਹਿੰਦੇ। ਜੀਵ ਜੋ ਵੀ ਕਰ ਰਿਹਾ ਹੈ ਉਸ ਨੂੰ ਮਾੜਾ ਨਹੀਂ ਕਹਿੰਦੇ। ਨਹਿ ਉਸਤਤ, ਨਾ ਹੀ ਉਹਨਾਂ ਦੇ ਪੱਲੇ ਉਸਤਤ ਹੁੰਦੀ ਹੈ, ਨਾ ਹੀ ਕਿਸੇ ਦੀ ਉਹ ਖੁਸ਼ਾਮਦ ਕਰਦੇ ਨੇ ਵੀ ਭਾਈ ਕਿਸੇ ਮਨੁੱਖ ਦੀ ਸਿਫਤ ਕਰਕੇ ਉਹਨੂੰ ਖੁਸ਼ ਕਰ ਦਈਏ, ਇਸ ਤਰ੍ਹਾਂ ਨਹੀਂ। ਨਾ ਹੀ ਉਸ ਨੂੰ ਦੁੱਖ ਹੈ, ਨਾ ਸੁੱਖ ਹੈ, ਨਾ ਕਿਸੇ ਦੀ ਉਸਤਤ ਕਰਦੇ ਨੇ, ਕਿਸੇ ਦੀ ਸਿਫਤ ਕਰਦੇ ਨੇ, ਕਿਸੇ ਨੂੰ ਖੁਸ਼ ਕਰਦੇ ਨੇ। ਉਹ ਖੁਸ਼ ਕਰਦੇ ਨੇ ਕੇਵਲ ਤੇ ਕੇਵਲ ਪਰਮਾਤਮਾ ਨੂੰ, ਕਿਉਂਕਿ ਇਸ ਸੰਸਾਰ ਦੇ ਵਿੱਚ ਜੀਵ ਕਦੀ ਵੀ ਖੁਸ਼ ਨਹੀਂ ਹੁੰਦਾ ਕਿਸੇ ਦੂਸਰੇ ਤੋਂ। ਕਿਸੇ ਨਾ ਕਿਸੇ ਗੱਲ ਕਰਕੇ ਉਹਦਾ ਵਿਚਾਰ ਜਿਹੜਾ ਹੈ ਉਹ ਵੱਖਰਾ ਹੋ ਹੀ ਜਾਂਦਾ ਹੈ। ਤੇ ਜਦੋਂ ਵਿਚਾਰ ਚੰਗਾ ਨਾ ਲੱਗਿਆ ਤੇ ਉਹ ਮਨੁੱਖ ਫਿਰ ਬੁਰਾ ਬਣ ਜਾਂਦਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਨੇ ਜਿੰਨਾ ਮਰਜ਼ੀ ਕੋਈ ਚੰਗਾ ਹੋਵੇ, ਨਾ ਤੇ ਉਹਦੀ ਉਸਤਤ ਕਰਦੇ ਨੇ, ਨਾ ਉਹਦੀ ਖੁਸ਼ਾਮਦੀ, ਉਹਦੀ ਖੁਸ਼ੀ ਲੈਂਦੇ ਨੇ। ਚੰਗੇ ਨੂੰ ਚੰਗਾ ਕਹਿਣਾ ਮਾੜਾ ਨਹੀਂ, ਪਰ ਕਿਸੇ ਕਾਰਨ ਕਰਕੇ ਉਸ ਦੀ ਸਿਫਤ ਕਰੀ ਜਾਣੀ, ਉਸ ਦੀ ਵਡਿਆਈ ਕਰੀ ਜਾਣੀ, ਪਾਤਸ਼ਾਹ ਕਹਿੰਦੇ ਉਹ ਉਹਨਾਂ ਦੇ ਹਿੱਸੇ ਨਹੀਂ ਆਉਂਦਾ। ਤੇ ਨਾ ਹੀ ਉਹ ਮਾੜੇ ਨੂੰ ਮਾੜਾ ਕਹਿੰਦੇ ਨੇ ਵੀ ਇਹ ਮਾੜਾ ਕਰਮ ਹੋ ਰਿਹਾ ਹੈ। ਉਹਨਾਂ ਦੇ ਲਈ ਕੁਝ ਵੀ ਮਾੜਾ ਨਹੀਂ, ਕੁਝ ਵੀ ਚੰਗਾ ਨਹੀਂ, ਨਾ ਉਹ ਨਿੰਦਿਆ ਹੈ ਉਹਨਾਂ ਦੇ ਕੋਲ ਤੇ ਨਾ ਹੀ ਉਸਤਤ ਹੈ। ਅਗਲਾ ਬਚਨ, ਲੋਭ ਮੋਹ ਅਭਿਮਾਨਾ, ਨਾ ਹੀ ਉਹਨਾਂ ਕੋਲ ਲੋਭ ਹੈ, ਨਾ ਹੀ ਮੋਹ ਹੈ, ਨਾ ਹੀ ਅਭਿਮਾਨ ਹੈ, ਨਾ ਹੀ ਕਿਸੇ ਗੱਲ ਦਾ ਲਾਲਚ ਹੈ। ਕਿਉਂਕਿ ਉਸਤਤ ਕਈ ਵਾਰ ਤਾਂ ਜ਼ਿਆਦਾ ਕੀਤੀ ਜਾਂਦੀ ਹੈ ਜੇ ਕਿਸੇ ਗੱਲ ਦੀ ਜਾਂ ਕਿਸੇ ਪਦਾਰਥ ਦਾ, ਕਿਸੇ ਵਸਤੂ ਦਾ ਲਾਲਚ ਹੋਵੇ ਕਿਸੇ ਗੱਲੋਂ।
ਪਰ ਉਹਨਾਂ ਨੂੰ ਤੇ ਲੋਭ ਹੀ ਨਹੀਂ, ਲਾਲਚ ਹੀ ਨਹੀਂ, ਨਾ ਕਿਸੇ ਨਾਲ ਉਹਨਾਂ ਦਾ ਮੋਹ ਹੈ, ਕਿਉਂਕਿ ਉਹਨਾਂ ਨੂੰ ਇਹ ਗੱਲ ਦੀ ਸੋਝੀ ਹੋ ਜਾਂਦੀ ਹੈ, ਕਿਸ ਨਾਲ ਕੀਚੈ ਦੋਸਤੀ ਸਭ ਜਗ ਚੱਲਣਹਾਰ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ।
ਪਰ ਉਹਨਾਂ ਨੂੰ ਤੇ ਲੋਭ ਹੀ ਨਹੀਂ, ਲਾਲਚ ਹੀ ਨਹੀਂ, ਨਾ ਕਿਸੇ ਨਾਲ ਉਹਨਾਂ ਦਾ ਮੋਹ ਹੈ, ਕਿਉਂਕਿ ਉਹਨਾਂ ਨੂੰ ਇਹ ਗੱਲ ਦੀ ਸੋਝੀ ਹੋ ਜਾਂਦੀ ਹੈ, ਕਿਸ ਨਾਲ ਕੀਚੈ ਦੋਸਤੀ ਸਭ ਜਗ ਚੱਲਣਹਾਰ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ।
ਨਾ ਹੀ ਉਹਨਾਂ ਦਾ ਬਹੁਤਾ ਮੋਹ ਹੈ।
ਨਾ ਹੀ ਉਹਨਾਂ ਦਾ ਬਹੁਤਾ ਮੋਹ ਹੈ।
ਜਿਸ ਤਰ੍ਹਾਂ ਕਮਲ ਦੇ ਵਾਹਿਗੁਰੂ ਜਲ ਦੇ ਵਿੱਚ ਕਮਲ ਨਿਰਲੇਪ ਰਹਿੰਦਾ ਹੈ ਨਾ, ਜੈਸੇ ਜਲ ਮਹਿ ਕਮਲ ਨਿਰਾਲਮ, ਇਸ ਤਰ੍ਹਾਂ ਉਹ ਸੰਸਾਰ ਦੇ ਵਿੱਚ ਰਹਿ ਕੇ ਮਾਇਆ ਤੋਂ ਨਿਰਲੇਪ ਰਹਿੰਦੇ ਨੇ।
ਜਿਸ ਤਰ੍ਹਾਂ ਕਮਲ ਦੇ ਵਾਹਿਗੁਰੂ ਜਲ ਦੇ ਵਿੱਚ ਕਮਲ ਨਿਰਲੇਪ ਰਹਿੰਦਾ ਹੈ ਨਾ, ਜੈਸੇ ਜਲ ਮਹਿ ਕਮਲ ਨਿਰਾਲਮ, ਇਸ ਤਰ੍ਹਾਂ ਉਹ ਸੰਸਾਰ ਦੇ ਵਿੱਚ ਰਹਿ ਕੇ ਮਾਇਆ ਤੋਂ ਨਿਰਲੇਪ ਰਹਿੰਦੇ ਨੇ।
ਪਰਿਵਾਰ ਦੇ ਵਿੱਚ ਰਹਿ ਕਰਕੇ, ਸੰਸਾਰ ਦੇ ਵਿੱਚ ਰਹਿ ਕਰਕੇ ਮਾਇਆ ਤੋਂ ਨਿਰਲੇਪ ਰਹਿੰਦੇ ਨੇ।
ਪਰਿਵਾਰ ਦੇ ਵਿੱਚ ਰਹਿ ਕਰਕੇ, ਸੰਸਾਰ ਦੇ ਵਿੱਚ ਰਹਿ ਕਰਕੇ ਮਾਇਆ ਤੋਂ ਨਿਰਲੇਪ ਰਹਿੰਦੇ।
ਤੇ ਸਤਿਗੁਰੂ ਜੀ ਕਹਿੰਦੇ ਨਾ ਹੀ ਉਹਨਾਂ ਨੂੰ ਪਦਾਰਥਾਂ ਦੇ ਨਾਲ, ਮਾਇਆ ਦੇ ਨਾਲ, ਜੀਵਾਂ ਦੇ ਨਾਲ ਮੋਹ ਹੈ।
ਤੇ ਸਤਿਗੁਰੂ ਜੀ ਕਹਿੰਦੇ ਨਾ ਹੀ ਉਹਨਾਂ ਨੂੰ ਪਦਾਰਥਾਂ ਦੇ ਨਾਲ, ਮਾਇਆ ਦੇ ਨਾਲ, ਜੀਵਾਂ ਦੇ ਨਾਲ ਮੋਹ ਹੈ।
ਅਭਿਮਾਨ ਨਾ ਹੀ ਕਿਸੇ ਗੱਲ ਦਾ ਅਭਿਮਾਨ ਹੈ, ਹੰਕਾਰ ਹੈ।
ਅਭਿਮਾਨ ਨਾ ਹੀ ਕਿਸੇ ਗੱਲ ਦਾ ਅਭਿਮਾਨ ਹੈ, ਹੰਕਾਰ ਹੈ।
ਹੰਕਾਰ ਕਾਹਦਾ ਕੀਤਾ ਜਾਵੇ?
ਹੰਕਾਰ ਕਾਹਦਾ ਕੀਤਾ ਜਾਵੇ?
ਕਿਉਂਕਿ ਜੋ ਕੁਝ ਵੀ ਹੈ ਉਹ ਸਾਰਾ ਕੁਝ ਹੀ ਪਰਮਾਤਮਾ ਦਾ ਹੈ।
ਕਿਉਂਕਿ ਜੋ ਕੁਝ ਵੀ ਹੈ ਉਹ ਸਾਰਾ ਕੁਝ ਹੀ ਪਰਮਾਤਮਾ ਦਾ ਹੈ।
ਇਹ ਸਰੀਰ ਵੀ ਪਰਮਾਤਮਾ ਦਾ ਬਖਸ਼ਿਆ ਹੋਇਆ ਹੈ।
ਇਹ ਸਰੀਰ ਵੀ ਪਰਮਾਤਮਾ ਦਾ ਬਖਸ਼ਿਆ ਹੋਇਆ ਹੈ।
ਸਤਿਗੁਰੂ ਜੀ ਦੀ ਬਾਣੀ ਕਹਿੰਦੀ ਏ, ਇਹ ਸਰੀਰ ਤੇ ਸਰੀਰ ਦੇ ਵਿੱਚ ਜਿਹੜੇ ਪ੍ਰਾਣ ਨੇ,
ਸਤਿਗੁਰੂ ਜੀ ਦੀ ਬਾਣੀ ਕਹਿੰਦੀ ਏ, ਇਹ ਸਰੀਰ ਸਰੀਰ ਦੇ ਵਿੱਚ ਜਿਹੜੇ ਪ੍ਰਾਣ ਨੇ,
ਇਹ ਸਭ ਤੇਰੀ ਦਾਤ ਹੈ,
ਇਹ ਸਭ ਤੇਰੀ ਦਾਤ ਹੈ,
ਸਭ ਤੇਰੀ ਇਹ ਵਡਿਆਈ ਹੈ, ਤੇਰੀ ਦਾਤ ਹੈ, ਤੇਰੀ ਬਖਸ਼ਿਸ਼ ਹੈ।
ਸਭ ਤੇਰੀ ਇਹ ਵਡਿਆਈ ਹੈ, ਤੇਰੀ ਦਾਤ ਹੈ, ਤੇਰੀ ਬਖਸ਼ਿਸ਼ ਹੈ।
ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਸਭ ਕੁਝ ਤੇਰਾ ਹੈ।
ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਸਭ ਕੁਝ ਤੇਰਾ।
ਇਸ ਕਰਕੇ ਉਹਨਾਂ ਨੂੰ ਕਿਸੇ ਗੱਲ ਦਾ ਹੰਕਾਰ ਨਹੀਂ ਹੁੰਦਾ।
ਇਸ ਕਰਕੇ ਉਹਨਾਂ ਨੂੰ ਕਿਸੇ ਗੱਲ ਦਾ ਹੰਕਾਰ ਨਹੀਂ ਹੁੰਦਾ।
ਅਗਲਾ ਬਚਨ ਕਹਿੰਦੇ, ਹਰਖ ਸੋਗ ਤੇ ਰਹੈ ਨਿਆਰੋ, ਨਾਹਿ ਮਾਨ ਅਪਮਾਨਾ।
ਅਗਲਾ ਬਚਨ ਕਹਿੰਦੇ, ਹਰਖ ਸੋਗ ਤੇ ਰਹੈ ਨਿਆਰੋ, ਨਾਹਿ ਮਾਨ ਅਪਮਾਨਾ।
ਜੇ ਕੁਝ ਉਹਨਾਂ ਦੇ ਨਾਲ ਚੰਗਾ ਹੋ ਜਾਵੇ, ਉਹਨਾਂ ਨੂੰ ਖੁਸ਼ੀ ਮਿਲ ਜਾਵੇ
ਜੇ ਕੁਝ ਉਹਨਾਂ ਦੇ ਨਾਲ ਚੰਗਾ ਹੋ ਜਾਵੇ, ਉਹਨਾਂ ਨੂੰ ਖੁਸ਼ੀ ਮਿਲ ਜਾਵੇ
ਤੇ ਉਹ ਖੁਸ਼ ਨਹੀਂ ਹੁੰਦੇ।
ਤੇ ਉਹ ਖੁਸ਼ ਨਹੀਂ ਹੁੰਦੇ।
ਕੋਈ ਚੰਗਾ ਕਰਮ ਹੋ ਜਾਵੇ, ਉਹਨਾਂ ਦੀ ਕੋਈ ਵਡਿਆਈ ਕਰ ਦੇਵੇ, ਕੋਈ ਸਿਫਤ ਕਰ ਦੇਵੇ,
ਕੋਈ ਚੰਗਾ ਕਰਮ ਹੋ ਜਾਵੇ, ਉਹਨਾਂ ਦੀ ਕੋਈ ਵਡਿਆਈ ਕਰ ਦੇਵੇ, ਕੋਈ ਸਿਫਤ ਕਰ ਦੇਵੇ,
ਜਾਂ ਉਹਨਾਂ ਨੂੰ ਕੁਝ ਭੇਟ ਕਰ ਦੇਵੇ, ਖੁਸ਼ ਕਰਨਾ ਚਾਹਵੇ, ਉਹ ਬਹੁਤਾ ਖੁਸ਼ ਨਹੀਂ ਹੁੰਦੇ।
ਜਾਂ ਉਹਨਾਂ ਨੂੰ ਕੁਝ ਭੇਟ ਕਰ ਦੇਵੇ, ਖੁਸ਼ ਕਰਨਾ ਚਾਹਵੇ, ਉਹ ਬਹੁਤਾ ਖੁਸ਼ ਨਹੀਂ ਹੁੰਦੇ।
ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਖੁਸ਼ੀ ਨਹੀਂ ਮਨਾਉਂਦੇ।
ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਖੁਸ਼ੀ ਨਹੀਂ ਮਨਾਉਂਦੇ।
ਤੇ ਨਾ ਹੀ ਜੇ ਉਹਨਾਂ ਤੇ ਦੁੱਖ ਆ ਜਾਣ ਤੇ ਉਹ ਦੁਖੀ ਹੁੰਦੇ ਨੇ, ਨਾ ਹੀ ਸੋਗ ਮਨਾਉਂਦੇ ਨੇ।
ਤੇ ਨਾ ਹੀ ਜੇ ਉਹਨਾਂ ਤੇ ਦੁੱਖ ਆ ਜਾਣ ਤੇ ਉਹ ਦੁਖੀ ਹੁੰਦੇ ਨੇ, ਨਾ ਹੀ ਸੋਗ ਮਨਾਉਂਦੇ ਨੇ।
ਭਾਵੇਂ ਕੋਈ ਆਇਆ ਹੈ, ਭਾਵੇਂ ਕੋਈ ਚਲਿਆ ਜਾਵੇ, ਭਾਵੇਂ ਕੋਈ ਸੰਸਾਰ ਤੋਂ ਚਲਿਆ ਗਿਆ ਹੈ ਜਾਂ ਕਿਸੇ ਦਾ ਜਨਮ ਹੋਇਆ ਹੈ, ਨਾ ਉਹਨਾਂ ਲਈ ਬਹੁਤੀ ਖੁਸ਼ੀ ਹੈ, ਨਾ ਉਹਨਾਂ ਲਈ ਬਹੁਤਾ ਦੁੱਖ ਹੈ, ਸੋਗ ਹੈ।
ਭਾਵੇਂ ਕੋਈ ਆਇਆ ਹੈ, ਭਾਵੇਂ ਕੋਈ ਚਲਿਆ ਜਾਵੇ, ਭਾਵੇਂ ਕੋਈ ਸੰਸਾਰ ਤੋਂ ਚਲਿਆ ਗਿਆ ਹੈ ਜਾਂ ਕਿਸੇ ਦਾ ਜਨਮ ਹੋਇਆ ਹੈ, ਨਾ ਉਹਨਾਂ ਲਈ ਬਹੁਤੀ ਖੁਸ਼ੀ ਹੈ, ਨਾ ਉਹਨਾਂ ਲਈ ਬਹੁਤਾ ਦੁੱਖ ਹੈ, ਸੋਗ ਹੈ।
ਉਹ ਇੱਕ
ਉਹ ਇੱਕ
ਲੈਵਲ ਦੇ ਵਿੱਚ ਰਹਿੰਦੇ ਨੇ, ਸਮ ਅਵਸਥਾ ਦੇ ਵਿੱਚ ਰਹਿੰਦੇ ਨੇ, ਇੱਕੋ ਅਵਸਥਾ ਦੇ ਵਿੱਚ ਰਹਿੰਦੇ।
ਲੈਵਲ ਦੇ ਵਿੱਚ ਰਹਿੰਦੇ ਨੇ, ਸਮ ਅਵਸਥਾ ਦੇ ਵਿੱਚ ਰਹਿੰਦੇ ਨੇ, ਇੱਕੋ ਅਵਸਥਾ ਦੇ ਵਿੱਚ।
ਪਾਤਸ਼ਾਹ ਜੀ ਨੇ ਕਿਹਾ, ਨਾ ਹੈ ਮਾਨ ਅਪਮਾਨਾ। ਉਹਨਾਂ ਨੂੰ ਮਾਨ ਅਪਮਾਨ ਨਾ ਕੁਝ ਫਰਕ ਹੀ ਨਹੀਂ ਪੈਂਦਾ। ਉਹ ਹਰਖ ਸੋਗ ਤੋਂ ਨਿਆਰੇ ਨੇ, ਵੱਖਰੇ ਨੇ, ਦੂਰ ਨੇ। ਭਾਵੇਂ ਉਹਨਾਂ ਨੂੰ ਕੋਈ ਮਾੜਾ ਕਵੇ, ਉਹਨਾਂ ਦਾ ਮਾਨ ਕਰੇ, ਸਨਮਾਨ ਕਰੇ, ਭਾਵੇਂ ਉਹਨਾਂ ਦੀ ਕੋਈ ਨਿੰਦਿਆ ਕਰੇ, ਅਪਮਾਨ ਕਰੇ, ਮਾੜਾ ਕਵੇ, ਉਹਨਾਂ ਨੂੰ ਫਰਕ ਨਹੀਂ ਪੈਂਦਾ। ਉਹਨਾਂ ਨੂੰ ਇਹਦੇ ਨਾਲ ਕੋਈ ਫਰਕ ਨਹੀਂ। ਨਾ ਉਹਨਾਂ ਦਾ ਕੁਝ ਘਟਦਾ ਹੈ, ਨਾ ਕੁਝ ਵੱਧਦਾ ਹੈ, ਨਾ ਹੀ ਮਾਨ ਅਪਮਾਨਾ। ਮਾਨ ਅਪਮਾਨ ਉਹਨਾਂ ਲਈ ਕੁਝ ਵੀ ਨਹੀਂ। ਅਗਲਾ ਬਚਨ ਕਹਿੰਦੇ, ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ। ਫਿਰ ਕਹਿਣ ਲੱਗੇ ਉਹ ਇੱਛਾਵਾਂ, ਆਸਾਵਾਂ ਤੇ ਮਨ ਦੀਆਂ ਕਾਮਨਾਵਾਂ ਉਹ ਸਾਰੀਆਂ ਹੀ ਤਿਆਗ ਦਿੰਦੇ ਨੇ। ਕੋਈ ਮਨ ਦੇ ਵਿੱਚ ਆਸਾ ਨਹੀਂ ਰਹਿ ਜਾਂਦੀ, ਕੋਈ ਕਾਮਨਾ ਨਹੀਂ ਰਹਿ ਜਾਂਦੀ, ਕਿਸੇ ਗੱਲ ਦੀ ਉਹਨਾਂ ਨੂੰ ਕੋਈ ਲੋੜ ਨਹੀਂ ਰਹਿ ਜਾਂਦੀ। ਉਹ ਸੰਸਾਰ ਦੇ ਵਿੱਚ ਰਹਿੰਦੇ ਜ਼ਰੂਰ ਨੇ, ਪਰਿਵਾਰ ਦੇ ਵਿੱਚ ਰਹਿੰਦੇ ਜ਼ਰੂਰ ਨੇ, ਜੀਆਂ ਦੇ ਵਿੱਚ ਵਿਚਰਦੇ ਜ਼ਰੂਰ ਨੇ, ਪਰ ਉਹ ਕੋਈ ਆਸ ਨਹੀਂ ਰੱਖਦੇ। ਜੱਗ ਤੇ ਰਹਿ ਨਿਰਾਸਾ, ਸੰਸਾਰ ਦੇ ਵਿੱਚ ਨਿਰਾਸ਼ ਹੋ ਕਰਕੇ ਰਹਿੰਦੇ ਨੇ। ਆਸ ਕੇਵਲ ਤੇ ਕੇਵਲ ਇੱਕ ਪਰਮਾਤਮਾ ਦੀ ਹੁੰਦੀ ਹੈ। ਆਸਾ ਕਰੀਐ RAM ਕੀ, ਅਵਰੈ ਆਸ ਨਿਰਾਸ। ਕਿਉਂਕਿ ਪਰਮਾਤਮਾ ਤੋਂ ਬਿਨਾਂ ਸੰਸਾਰ ਕਦੇ ਵੀ ਆਸਾਂ ਪੂਰੀਆਂ ਨਹੀਂ ਕਰ ਸਕਦਾ। ਤੇ ਸੰਸਾਰ ਦੇ ਵਿੱਚ ਸਾਰੀਆਂ ਆਸਾਵਾਂ, ਕਾਮਨਾਵਾਂ ਨੂੰ ਤਿਆਗ ਦਿੰਦੇ ਨੇ, ਜੱਗ ਤੇ ਨਿਰਾਸ਼ ਹੋ ਕਰਕੇ ਰਹਿੰਦੇ ਨੇ, ਕੋਈ ਆਸ ਨਹੀਂ ਰਹਿੰਦੀ ਤੇ ਮੈਨੂੰ ਇਸ ਦੀ ਲੋੜ ਹੈ ਜਾਂ ਆਹ ਮਿਲ ਜਾਵੇ, ਆਹ ਮਿਲ ਜਾਵੇ। ਜੋ ਮਿਲ ਗਿਆ ਉਹਦੇ 'ਚ ਸ਼ੁਕਰਾਨਾ ਕੀਤਾ। ਜੋ ਤੁਧ ਭਾਵੈ ਸਾਈ ਭਲੀ ਕਾਰ ਵਾਲੀ ਅਵਸਥਾ ਬਣ ਜਾਂਦੀ ਹੈ। ਕਹਿੰਦੇ ਪਾਤਸ਼ਾਹ ਜੋ ਤੈਨੂੰ ਭਾਉਂਦਾ ਹੈ ਉਹੀ ਭਲਾ ਹੈ। ਜੇ ਸੁਖ ਦੇ ਤਾਂ ਤੁਝੇ ਅਰਾਧੀ, ਦੁੱਖ ਭੀ ਤੁਝੈ ਧਿਆਈ। ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੂਖ ਮਨਾਈ। ਭਾਵੇਂ ਕੁਛ ਵੀ ਹੋ ਜਾਵੇ, ਦੁੱਖ ਦੇ, ਸੁੱਖ ਦੇ, ਰਾਜ ਭਾਗ ਦੇ, ਗਰੀਬੀ ਦੇ, ਕਹਿਣ ਲੱਗੇ ਕੋਈ ਫਰਕ ਨਹੀਂ ਪੈਂਦਾ, ਕੁਝ ਨਹੀਂ ਚਾਹੀਦਾ ਸੰਸਾਰ ਤੋਂ, ਜੋ ਕੁਝ ਹੈ ਉਹਦੇ ਵਿੱਚ ਹੀ ਭਲਾ ਹੈ। ਤੇ ਸਾਧ ਸੰਗਤ ਜਦੋਂ ਸ਼ੁਕਰਾਨਾ ਕਰਨਾ ਸਿੱਖ ਲਿਆ ਜਾਵੇ, ਫੇਰ ਸਮਝੋ ਵੀ ਜੀਵ ਕਦੀ ਦੁਖੀ ਹੁੰਦਾ ਹੀ ਨਹੀਂ। ਤੇ ਸ਼ੁਕਰਾਨਾ ਕਰਨਾ ਨਹੀਂ ਸਿੱਖਿਆ ਤੇ ਜਿਤਨਾ ਮਰਜ਼ੀ ਸਤਿਗੁਰੂ ਪਾਤਸ਼ਾਹ ਨੇ ਬਖਸ਼ਿਆ ਹੋਵੇ, ਕਦੀ ਜੀਵ ਸੁਖੀ ਨਹੀਂ ਰਹਿ ਸਕਦਾ। ਸਤਿਗੁਰੂ ਕਹਿੰਦੇ ਕਾਮ ਕ੍ਰੋਧ ਜਿਹ ਪਰਸੈ ਨਾਹਨ, ਤਿਹ ਘਟ ਬ੍ਰਹਮ ਨਿਵਾਸਾ। ਕਹਿੰਦੇ ਕਾਮ ਵਾਸ਼ਨਾਵਾਂ, ਕ੍ਰੋਧ, ਇਹ ਤੇ ਕਹਿੰਦੇ ਨੇੜੇ ਉਹਨਾਂ ਦੇ ਜਾਂਦਾ ਹੀ ਨਹੀਂ, ਉਹਨਾਂ ਨੂੰ ਛੂੰਹਦਾ ਤੱਕ ਨਹੀਂ।
ਇਹ ਉਹਨਾਂ ਨੂੰ ਪੋਹ ਨਹੀਂ ਸਕਦਾ।
ਇਹ ਉਹਨਾਂ ਨੂੰ ਪੋਹ ਨਹੀਂ ਸਕਦਾ।
ਕਾਮ ਕ੍ਰੋਧ ਜਿਹੇ ਪਰਸੈ ਨਾਹਿਨ।
ਕਾਮ ਕ੍ਰੋਧ ਜਿਹ ਪਰਸੈ ਨਾਹਿ।
ਕਹਿਣ ਲੱਗੇ ਜਿਨ੍ਹਾਂ ਦੀ ਐਸੀ ਅਵਸਥਾ ਹੈ, ਨਾ ਦੁੱਖ ਹੈ ਨਾ ਸੁੱਖ ਹੈ, ਸੋਨੇ ਵਰਗੇ ਪਦਾਰਥ ਕੀਮਤੀ ਰਤਨ ਮਿੱਟੀ ਤੁੱਲ ਨੇ, ਨਾ ਨਿੰਦਿਆ ਕਰਦੇ ਨੇ ਕਿਸੇ ਦੀ, ਨਾ ਕਿਸੇ ਦੀ ਖੁਸ਼ਾਮਦ ਕਰਦੇ ਨੇ,
ਕਹਿਣ ਲੱਗੇ ਜਿਨ੍ਹਾਂ ਦੀ ਐਸੀ ਅਵਸਥਾ ਹੈ, ਨਾ ਦੁੱਖ ਹੈ ਨਾ ਸੁੱਖ ਹੈ, ਸੋਨੇ ਵਰਗੇ ਪਦਾਰਥ ਕੀਮਤੀ ਰਤਨ ਮਿੱਟੀ ਤੁੱਲ ਨੇ, ਨਾ ਨਿੰਦਿਆ ਕਰਦੇ ਨੇ ਕਿਸੇ ਦੀ, ਨਾ ਕਿਸੇ ਦੀ ਖੁਸ਼ਾਮਦ ਕਰਦੇ ਨੇ।
ਨਾ ਹੀ ਲੋਭ ਹੈ, ਨਾ ਹੀ ਮੋਹ ਹੈ, ਨਾ ਹੀ ਹੰਕਾਰ ਹੈ, ਨਾ ਹੀ ਮਾਨ ਅਪਮਾਨ ਉਹਨਾਂ ਦਾ ਕੋਈ ਫਰਕ ਪੈਂਦਾ ਹੈ, ਨਾ ਹੀ ਕਿਸੇ ਤੋਂ ਆਸ ਹੈ, ਨਾ ਹੀ ਕਾਮ ਕ੍ਰੋਧ ਹੈ, ਪੰਜੇ ਵਿਕਾਰਾਂ ਤੋਂ ਮੁਕਤ ਨੇ।
ਨਾ ਹੀ ਲੋਭ ਹੈ, ਨਾ ਹੀ ਮੋਹ ਹੈ, ਨਾ ਹੀ ਹੰਕਾਰ ਹੈ, ਨਾ ਹੀ ਮਾਨ ਅਪਮਾਨ ਉਹਨਾਂ ਦਾ ਕੋਈ ਫਰਕ ਪੈਂਦਾ ਹੈ, ਨਾ ਹੀ ਕਿਸੇ ਤੋਂ ਆਸ ਹੈ, ਨਾ ਹੀ ਕਾਮ ਕ੍ਰੋਧ ਹੈ, ਪੰਜੇ ਵਿਕਾਰਾਂ ਤੋਂ ਮੁਕਤ ਨੇ।
ਤੇ ਸਤਿਗੁਰੂ ਬਚਨ ਕਰਦੇ ਨੇ, ਤੇ ਘਟ ਬ੍ਰਹਮ ਨਿਵਾਸਾ।
ਤੇ ਸਤਿਗੁਰੂ ਬਚਨ ਕਰਦੇ ਨੇ, ਤੇ ਘਟ ਬ੍ਰਹਮ ਨਿਵਾਸਾ।
ਉਸ ਘਟ ਵਿੱਚ, ਉਸ ਸਰੀਰ ਦੇ ਵਿੱਚ ਫਿਰ ਸਮਝੋ ਬ੍ਰਹਮ ਦਾ ਨਿਵਾਸ ਹੈ।
ਉਸ ਘਟ ਵਿੱਚ, ਉਸ ਸਰੀਰ ਦੇ ਵਿੱਚ ਫਿਰ ਸਮਝੋ ਬ੍ਰਹਮ ਦਾ ਨਿਵਾਸ ਹੈ।
ਬ੍ਰਹਮ ਦਾ ਭਾਵ ਪਰਮੇਸ਼ਰ ਦਾ ਨਿਵਾਸ ਹੈ।
ਬ੍ਰਹਮ ਦਾ ਭਾਵ ਪਰਮੇਸ਼ਰ ਦਾ ਨਿਵਾਸ
ਹੈ ਤੇ ਸਾਰਿਆਂ ਦੇ ਵਿੱਚ ਹੀ, ਪਰ ਉਸ ਨੂੰ ਉਹ ਆਪਣਾ ਮੂਲ ਪਛਾਣ ਲੈਂਦਾ।
ਹੈ ਤੇ ਸਾਰਿਆਂ ਦੇ ਵਿੱਚ ਹੀ, ਪਰ ਉਸ ਨੂੰ ਆਪਣਾ ਮੂਲ ਪਛਾਣ ਲੈਂਦਾ।
ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣਾ ਮੂਲ ਪਛਾਣ ਲੈਂਦਾ, ਅੰਦਰੋਂ ਭਾਲ ਲੈਂਦਾ, ਉਹ ਅੰਦਰੋਂ ਭਾਲ ਲੈਂਦਾ।
ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣਾ ਮੂਲ ਪਛਾਣ ਲੈਂਦਾ, ਅੰਦਰੋਂ ਭਾਲ ਲੈਂਦਾ, ਉਹ ਅੰਦਰੋਂ ਭਾਲ ਲੈਂਦਾ।
ਸਤਿਗੁਰੂ ਕਹਿੰਦੇ ਤੇ ਘਟ ਬ੍ਰਹਮ ਨਿਵਾਸਾ, ਉਸ ਘਟ ਦੇ ਵਿੱਚ, ਉਸ ਸਰੀਰ ਦੇ ਵਿੱਚ ਸਮਝੋ ਪਰਮੇਸ਼ਰ ਦਾ ਨਿਵਾਸ ਹੈ।
ਸਤਿਗੁਰੂ ਕਹਿੰਦੇ ਤੇ ਘਟ ਬ੍ਰਹਮ ਨਿਵਾਸਾ, ਉਸ ਘਟ ਦੇ ਵਿੱਚ, ਉਸ ਸਰੀਰ ਦੇ ਵਿੱਚ ਸਮਝੋ ਪਰਮੇਸ਼ਰ ਦਾ ਨਿਵਾਸ ਹੈ।
ਅਗਲਾ ਬਚਨ, ਗੁਰ ਕਿਰਪਾ ਜਿਹ ਨਰ ਕਉ ਕੀਨੀ, ਤਿਹ ਇਹ ਜੁਗਤ ਪਛਾਨੀ।
ਅਗਲਾ ਬਚਨ, ਗੁਰ ਕਿਰਪਾ ਜਿਹ ਨਰ ਕਉ ਕੀਨੀ, ਤਿਹ ਇਹ ਜੁਗਤ ਪਛਾਨੀ।
ਕਹਿਣ ਲੱਗੇ ਜਿਸ ਜੀਵ ਦੇ ਉੱਤੇ ਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ,
ਕਹਿਣ ਲੱਗੇ ਜਿਸ ਜੀਵ ਦੇ ਉੱਤੇ ਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ,
ਜਿਹਦੇ ਤੇ ਗੁਰੂ ਮਿਹਰਬਾਨ ਹੋਇਆ ਹੈ,
ਜਿਹਦੇ ਤੇ ਗੁਰੂ ਮਿਹਰਬਾਨ ਹੋਇਆ ਹੈ,
ਕਹਿਣ ਲੱਗੇ ਉਸੇ ਨੇ ਹੀ ਇਸ ਜੁਗਤ ਨੂੰ ਪਛਾਣਿਆ ਹੈ, ਭਾਵ ਇਸ ਜੀਵਨ ਜਾਚ ਨੂੰ ਸਿੱਖਿਆ ਹੈ, ਸਮਝਿਆ ਹੈ ਉਸੇ ਨੇ ਹੀ।
ਕਹਿਣ ਲੱਗੇ ਉਸੇ ਨੇ ਹੀ ਇਸ ਜੁਗਤ ਨੂੰ ਪਛਾਣਿਆ ਹੈ, ਭਾਵ ਇਸ ਜੀਵਨ ਜਾਚ ਨੂੰ ਸਿੱਖਿਆ ਹੈ, ਸਮਝਿਆ ਹੈ ਉਸੇ ਨੇ।
ਗੁਰੂ ਦੀ ਕਿਰਪਾ ਤੋਂ ਬਿਨਾਂ ਭਾਵੇਂ ਜਿਤਨੀਆਂ ਮਰਜ਼ੀ ਗੱਲਾਂ ਬਾਤਾਂ ਦੇ ਨਾਲ ਕਹਿ ਦੇਵੇ, ਗੱਲਾਂ ਕਰੇ ਘਣੇਰੀਆਂ ਖਸਮ ਨਾ ਪਾਏ ਸਾਧ।
ਗੁਰੂ ਦੀ ਕਿਰਪਾ ਤੋਂ ਬਿਨਾਂ ਭਾਵੇਂ ਜਿਤਨੀਆਂ ਮਰਜ਼ੀ ਗੱਲਾਂ ਬਾਤਾਂ ਦੇ ਨਾਲ ਕਹਿ ਦੇਵੇ, ਗੱਲਾਂ ਕਰੇ ਘਣੇਰੀਆਂ ਖਸਮ ਨਾ ਪਾਏ ਸਾਧ।
ਗੁਰਦੇਵ ਕਹਿੰਦੇ ਗੱਲੀਂ ਜੋਗ ਨਾ ਹੋਈ,
ਗੁਰਦੇਵ ਕਹਿੰਦੇ ਗੱਲੀ ਜੋਗ ਨਾ ਹੋਈ।
ਗੱਲੀ ਅੱਸੀ ਚੰਗੀਆ ਆਚਾਰੀ ਬੁਰੀਆ।
ਗੱਲੀ ਅੱਸੀ ਚੰਗੀਆ ਆਚਾਰੀ ਬੁਰੀਆ।
ਗੱਲਾਂ ਤੋਂ ਤੇ ਬਹੁਤ ਚੰਗਾ ਪ੍ਰਭਾਵ ਬਣਾ ਲਿਆ, ਤੇ ਆਚਾਰ ਕਿਹੋ ਜਿਹਾ ਸਾਡਾ, ਆਚਰਣ ਕੈਸਾ ਹੈ?
ਗੱਲਾਂ ਤੋਂ ਤੇ ਬਹੁਤ ਚੰਗਾ ਪ੍ਰਭਾਵ ਬਣਾ ਲਿਆ, ਤੇ ਆਚਾਰ ਕਿਹੋ ਜਿਹਾ ਸਾਡਾ, ਆਚਰਣ ਕੈਸਾ ਹੈ?
ਬੁਰੀਆ।
ਬੁਰੀਆ।
ਮਨਹੁ ਕੁਸੁਦਾ ਕਾਲੀਆ ਬਾਹਰ ਚਿਟਵੀਆ।
ਮਨੁ ਕੁਸੁਦਾ ਕਾਲੀਆ ਬਾਹਰ ਚਿਟਵੀਆ।
ਪਾਤਸ਼ਾਹ ਕਹਿੰਦੇ ਇਸ ਕਰਕੇ ਜਿਨ੍ਹਾਂ ਤੇ ਗੁਰੂ ਦੀ ਮਿਹਰ ਹੋ ਗਈ, ਉਹਨਾਂ ਨੇ ਹੀ ਇਸ ਜੁਗਤ ਨੂੰ ਪਛਾਣਿਆ ਹੈ।
ਪਾਤਸ਼ਾਹ ਕਹਿੰਦੇ ਇਸ ਕਰਕੇ ਜਿਨ੍ਹਾਂ ਤੇ ਗੁਰੂ ਦੀ ਮਿਹਰ ਹੋ ਗਈ, ਉਹਨਾਂ ਨੇ ਇਸ ਜੁਗਤ ਨੂੰ ਪਛਾਣਿਆ ਹੈ।
ਗੁਰੂ ਦੀ ਕਿਰਪਾ ਤੋਂ ਬਿਨਾਂ ਕੁਝ ਵੀ ਨਹੀਂ।
ਗੁਰੂ ਦੀ ਕਿਰਪਾ ਤੋਂ ਬਿਨਾਂ ਕੁਝ ਵੀ ਨਹੀਂ।
ਤੇ ਅੰਤ ਵਿੱਚ ਬਚਨ ਕੀਤਾ, ਨਾਨਕ ਲੀਨ ਭਇਓ ਗੋਬਿੰਦ ਸਿਓ, ਜਿਉ ਪਾਨੀ ਸੰਗ ਪਾਨੀ।
ਤੇ ਅੰਤ ਵਿੱਚ ਬਚਨ ਕੀਤਾ, ਨਾਨਕ ਲੀਨ ਭਇਓ ਗੋਬਿੰਦ ਸਿਓ, ਜਿਉ ਪਾਨੀ ਸੰਗ ਪਾਨੀ।
ਗੁਰਦੇਵ ਕਹਿੰਦੇ ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੋ ਗਈ, ਇਹ ਸਾਰੇ ਗੁਣ ਜਿਨ੍ਹਾਂ ਦੇ ਵਿੱਚ ਆ ਗਏ, ਜਿਨ੍ਹਾਂ ਦਾ ਅੰਦਰ ਹਿਰਦਾ ਮਲੀਨਤਾ ਤੋਂ ਦੂਰ ਹੋ ਗਿਆ, ਗੁਰਦੇਵ ਕਹਿੰਦੇ ਉਹਨਾਂ ਦਾ ਅੰਦਰ ਜਿਹੜਾ ਹੈ ਨਾ, ਲੀਨ ਭਇਓ ਗੋਬਿੰਦ ਸਿਓ, ਪਰਮੇਸ਼ਰ ਦੇ ਨਾਲ ਰਚ ਗਿਆ, ਰਮ ਗਿਆ।
ਗੁਰਦੇਵ ਕਹਿੰਦੇ ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੋ ਗਈ, ਇਹ ਸਾਰੇ ਗੁਣ ਜਿਨ੍ਹਾਂ ਦੇ ਵਿੱਚ ਆ ਗਏ, ਜਿਨ੍ਹਾਂ ਦਾ ਅੰਦਰ ਹਿਰਦਾ ਮਲੀਨਤਾ ਦੂਰ ਹੋ ਗਿਆ, ਗੁਰਦੇਵ ਕਹਿੰਦੇ ਉਹਨਾਂ ਦਾ ਅੰਦਰ ਜਿਹੜਾ ਹੈ ਨਾ, ਲੀਨ ਭਇਓ ਗੋਬਿੰਦ ਸਿਉ, ਪਰਮੇਸ਼ਰ ਦੇ ਨਾਲ ਰਚ ਗਿਆ, ਰਮ ਗਿਆ।
ਜਿਸ ਤਰ੍ਹਾਂ ਪਾਣੀ ਦੇ ਵਿੱਚ ਪਾਣੀ ਨੂੰ ਡੋਲ ਦਈਏ ਤਾਂ ਅਸੀਂ ਇਹ ਅੰਦਾਜ਼ਾ ਨਹੀਂ ਲਗਾ ਸਕਦੇ ਵੀ ਜਿਹੜਾ ਪਾਣੀ ਪਹਿਲਾਂ ਸੀ ਉਹ ਕਿਹੜਾ ਸੀ, ਜਿਹੜਾ ਅਸੀਂ ਉਹਦੇ ਵਿੱਚ ਪਾਣੀ ਸੁੱਟਿਆ ਉਹ ਪਾਣੀ ਕਿਹੜਾ।
ਜਿਸ ਤਰ੍ਹਾਂ ਪਾਣੀ ਦੇ ਵਿੱਚ ਪਾਣੀ ਨੂੰ ਡੋਲ ਦਈਏ ਤਾਂ ਅਸੀਂ ਇਹ ਅੰਦਾਜ਼ਾ ਨਹੀਂ ਲਗਾ ਸਕਦੇ ਵੀ ਜਿਹੜਾ ਪਾਣੀ ਪਹਿਲਾਂ ਸੀ ਉਹ ਕਿਹੜਾ ਸੀ, ਜਿਹੜਾ ਅਸੀਂ ਉਹਦੇ ਵਿੱਚ ਪਾਣੀ ਸੁੱਟਿਆ ਉਹ ਪਾਣੀ ਕਿਹੜਾ।
ਪਾਣੀ ਤੇ ਪਾਣੀ ਹੋ ਜਾਣਾ।
ਪਾਣੀ ਤੇ ਪਾਣੀ ਹੋ ਜਾਣਾ।
ਇਸ ਤਰ੍ਹਾਂ ਗੁਰਦੇਵ ਕਹਿੰਦੇ ਭਾਈ ਉਹਨਾਂ ਦਾ ਅੰਦਰ ਵੀ ਇੱਕ ਮਿੱਕ ਹੋ ਜਾਂਦਾ ਹੈ। RAM Kabira ਏਕ ਪਏ ਹੈ ਕੋਈ ਨਾ ਸਕੈ ਪਛਾਨੀ। ਕਹਿੰਦੇ ਬਾਹਰੋਂ ਤੇ ਵੇਖ ਕੇ ਕਹੇਗਾ ਵੀ ਇਹ ਕਬੀਰ ਦਾ ਸਰੀਰ ਹੈ, ਇਹ ਮੁਹਾਂਦਰਾ ਕਬੀਰ ਹੈ, ਇਹ ਰੂਪ ਇਹ ਰੰਗ ਕਬੀਰ ਦਾ ਹੈ, ਇਹ ਕਬੀਰ ਹੈ। ਪਰ ਜੇ ਕਿਤੇ ਤੂੰ ਅੰਤਰ ਦ੍ਰਿਸ਼ਟੀ ਦੇ ਨਾਲ ਵੇਖੇ, ਤੈਨੂੰ ਇਹ ਨਹੀਂ ਪਤਾ ਲੱਗ ਸਕਦਾ ਵੀ ਪ੍ਰਮਾਤਮਾ ਕੌਣ ਹੈ ਤੇ ਕਬੀਰ ਕੌਣ ਹੈ। ਇਸ ਕਰਕੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਨਾਨਕ ਲੀਨ ਭਇਓ ਗੋਬਿੰਦ ਸਿਓ, ਹੇ ਨਾਨਕ ਉਹ ਲੀਨ ਹੋ ਗਏ ਪ੍ਰਮਾਤਮਾ ਦੇ ਵਿੱਚ, ਜਿਸ ਤਰ੍ਹਾਂ ਪਾਣੀ ਦੇ ਵਿੱਚ ਪਾਣੀ ਮਿਲਦਾ ਹੈ। ਸੋ ਧੰਨ ਗਰੀਬ ਨਿਵਾਜ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪਾਵਨ ਅਮੋਲਕ ਅਗੰਮੀ ਬਚਨ ਸਤਿਗੁਰੂ ਜੀ ਕਿਰਪਾ ਕਰਨ। ਅਰਦਾਸ ਬੇਨਤੀ ਕਰੀਏ ਐਸੀ ਅਵਸਥਾ ਸਤਿਗੁਰੂ ਸਾਨੂੰ ਬਖਸ਼ਿਸ਼ ਕਰਨ, ਕਿਉਂਕਿ ਇਸ ਅਵਸਥਾ ਤੋਂ ਬਿਨਾਂ ਜੀਵ ਸੰਸਾਰ ਦੇ ਗੇੜ ਵਿੱਚ ਪਿਆ ਰਹਿੰਦਾ ਹੈ। ਤੇ ਜੇਕਰ ਮੁਕਤ ਹੋਣਾ ਹੈ ਤੇ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨੀ ਬਣਦੀ ਹੈ। ਕਥਾ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਬਖਸ਼ਣਹਾਰ ਪਿਤਾ ਹਨ। ਆਪ ਗੁਰੂ ਕੀ ਸੰਗਤ ਬਖਸ਼ਣ ਯੋਗੋ ਬਖਸ਼ ਲੈਣਾ। ਭੁੱਲ ਚੁੱਕ ਦੀ ਖਿਮਾ। ਅੰਤਲੀਆਂ ਪੰਕਤੀਆਂ ਨੂੰ ਦੁਹਰਾ ਕੇ ਸਮਾਪਤੀ ਕਰੀਏ ਜੀ। ਗੁਰ ਕਿਰਪਾ ਜਿਹ ਨਰ ਕਉ ਕੀਨੀ, ਤਿਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਓ, ਜਿਉ ਪਾਨੀ ਸੰਗ ਪਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।